ਕਿਰਪਾ ਕਰਦੇ ਹਨ। ਆਪੇ ਮੇਲ ਲਏ, ਕਹਿੰਦੇ ਆਪੇ ਪਰਮੇਸ਼ਰ ਨੇ ਮੇਲ ਲਿਆ। ਆਪੇ ਕਿਸ ਤਰ੍ਹਾਂ ਮੇਲ ਲਿਆ? ਜਦੋਂ ਪੂਰਬਲੇ ਕਰਮ ਚੰਗੇ ਸ੍ਰੇਸ਼ਟ ਭਾਗ ਪ੍ਰਗਟ ਹੋ ਗਏ, ਕਿਸੇ ਰੱਬ ਦੇ ਪਿਆਰੇ ਸਾਧੂ ਸੰਤਾਂ ਦੀ ਸੰਗਤ ਹੋ ਗਈ, ਕਿਸੇ ਬੰਦਗੀ ਵਾਲੇ ਰੂਹਾਂ ਦੀ ਸੰਗਤ ਹੋ ਗਈ, ਫਿਰ ਐਸੀ ਕਿਰਪਾ ਹੋਈ ਜਿਹੜੇ ਨੇ ਪੂਰਬਲੇ ਚੰਗੇ ਕਰਮ ਸੀ ਉਹ ਪ੍ਰਗਟ ਹੋ ਗਏ, ਆਪੇ ਮੇਲ ਲਏ। ਤੇ ਪਰਮੇਸ਼ਰ ਨੇ ਆਪੇ ਜਿਹੜਾ ਹੈ ਉਹ ਜੀਵ ਭੁੱਲੇ ਭਟਕੇ ਨੇ ਉਹਨਾਂ ਨੂੰ ਆਪੇ ਆਪ ਦੇ ਨਾਲ ਮੇਲ ਲਿਆ। ਜਾਂ ਜਿਹੜੇ ਨੇ ਜਨਮਾਂ ਜਨਮਾਂਤਰਾਂ ਤੋਂ ਅਗਿਆਨਤਾ ਦੇ ਅੰਧੇਰੇ ਵਿੱਚ ਅੰਨ੍ਹੇ ਸਨ, ਅਗਿਆਨੀ ਸਨ, ਆਵਾ ਗਾਉਣ ਜੰਮਣ ਮਰਨ ਵਿੱਚ ਪੈਂਦੇ ਸਨ, ਜੂਨਾਂ ਵਿੱਚ ਪੈਂਦੇ ਸਨ, ਉਹਨਾਂ ਨੂੰ ਸਤਿਗੁਰਾਂ ਨੇ ਕਿਰਪਾ ਕਰਕੇ ਜਦੋਂ ਕਿਰਪਾ ਕਰਤੀ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਜਦੋਂ ਕਿਰਪਾ ਹੋ ਗਈ ਆਪੇ ਮੇਲ ਲਏ। ਫਿਰ ਆਪੇ ਹੀ ਪਰਮੇਸ਼ਰ ਨੇ ਉਹ ਜਨਮਾਂ ਜਨਮਾਂ ਦੇ ਵਿਛੜਿਆਂ ਨੂੰ, ਜਿਸ ਤਰ੍ਹਾਂ ਭਗਤ ਸਾਹਿਬਾਨ ਕਹਿੰਦੇ ਨੇ, ਬਹੁਤ ਜਨਮ ਵਿਛੜੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਆਪੇ ਮੇਲ ਲਏ। ਸੋ ਬੜੇ ਜਨਮਾਂ ਦੇ ਅਸੀਂ ਭਟਕੇ ਹਾਂ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਬ ਹੋਇਓ, ਕਈ ਜਨਮ ਹੈਵਰ ਬਿਖ ਜੋਇਓ। ਬੜੀਆਂ ਜੂਨਾਂ 'ਚ ਭਟਕੇ, ਅਖੀਰ ਸਤਿਗੁਰਾਂ ਨੇ ਕਿਰਪਾ ਕੀਤੀ ਚੁਰਾਸੀ ਲੱਖ ਜੂਨ। ਸੋਚੋ ਵਿਚਾਰੋ, ਕਿਤੇ ਛੇਤੀ ਨਿਬੜਨ ਵਾਲਾ ਕੰਮ ਨਹੀਂ ਹੈ। ਜਿਹੜੇ ਕਹਿੰਦੇ ਨੇ ਇਹ ਜੱਗ ਮਿੱਠਾ ਅੱਗੇ ਕਿੰਨੇ ਡਿੱਠਾ, ਅੱਗੇ ਕਿੰਨੇ ਵੇਖਣਾ, ਖਾਓ ਪੀਓ ਮੌਜ ਕਰੋ। ਇਹ ਜਿਹੜੇ ਨੇ ਆਵਾ ਗਾਉਣ ਜੰਮਣ ਮਰਨ ਚੁਰਾਸੀ ਲੱਖ ਜੂਨਾਂ 'ਚ ਪੈਂਦਾ ਹੈ। ਇਹ ਸਤਿਗੁਰੂ ਨੇ ਪ੍ਰੂਫ ਦਿੱਤਾ ਹੈ ਗੁਰਬਾਣੀ 'ਚ। ਇਹ ਸਤਿਗੁਰੂ ਜੀ ਫਰਮਾਉਂਦੇ ਨੇ ਗੁਰਬਾਣੀ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹੈ। ਇਸ ਵਾਸਤੇ ਬਾਣੀ ਕਦੇ ਝੂਠੀ ਨਹੀਂ ਹੋ ਸਕਦੀ। ਇਸ ਵਾਸਤੇ ਆਪੇ ਮੇਲ ਲਏ। ਉਹ ਜੂਨਾਂ 'ਚ ਪੈਣਾ ਪੈਂਦਾ ਹੈ, ਇਸ ਤਰ੍ਹਾਂ ਭਟਕਣਾ ਪੈਂਦਾ ਹੈ, ਪਰ ਕਿਰਪਾ ਹੋਈ ਸਤਿਗੁਰੂ ਨੇ ਆਪੇ ਹੀ ਨਾਲ ਮੇਲ ਲਿਆ। ਜਬ ਤੇ ਸ਼ਰਨ ਤੁਮਾਰੀ ਆਏ ਤਬ ਤੇ ਦੋਖ ਗਏ। ਜਦੋਂ ਤੋਂ ਤੁਹਾਡੀ ਸ਼ਰਨ ਵਿੱਚ ਆਏ ਆ, ਆਪਾਂ ਹੁਣ ਸ਼ਰਨ 'ਚ ਬੈਠੇ ਆ, ਸ਼ਰਨ 'ਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਇਸ ਤਰ੍ਹਾਂ ਸਿਮਰਨ ਕੀਤਾ। ਜਬ ਤੇ ਸ਼ਰਨ ਤੁਮਾਰੀ ਆਏ ਤਬ ਤੇ ਦੋਖ ਗਏ। ਇਹ ਦੋਖ ਸਾਰੇ ਗਏ, ਸਾਰੇ ਆਧੀ ਵਿਆਧੀ ਉਪਾਧੀ ਇਹ ਜਿਹੜੇ ਨੇ ਮੰਨੇ ਨੇ ਸਾਰੇ ਦੁੱਖ ਜਿਹੜੇ ਨੇ ਇਹ ਸਾਰੇ ਚਲੇ ਗਏ। ਦੁੱਖ ਜਿਹੜੇ ਗੁਰਬਾਣੀ ਚ ਮੰਨੇ ਸਾਧ ਸੰਗਤ ਜੀ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇਹ ਜਿਹੜੇ ਨੇ ਇੱਕ ਦੁੱਖ ਰੋਗ ਲਗੇ ਤਨ ਧਾਏ। ਇਸ ਵਾਸਤੇ ਜਿਹੜਾ ਜੰਮਣ ਮਰਨ ਦਾ ਦੁੱਖ ਜਿਹੜਾ ਹੈ, ਜੂਨਾਂ ਦਾ ਦੁੱਖ, ਬਿਮਾਰੀ ਦਾ ਦੁੱਖ, ਤੇ ਇਸ ਤਰ੍ਹਾਂ ਜਿਹੜਾ ਹੈ ਦੁੱਖ ਵਿਛੋੜਾ, ਵਿਛੋੜੇ ਦਾ ਦੁੱਖ, ਪਰਮੇਸ਼ਰ ਤੋਂ ਜਿਹੜਾ ਵਿਛੜ ਜਾਂਦਾ ਹੈ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਭੁੱਖ ਦਾ ਦੁੱਖ, ਇਹ ਸਾਰੇ ਦੁੱਖ ਮੰਨੇ ਨੇ। ਇਹ ਸਾਰੇ ਜਿਹੜੇ ਨੇ ਦੁੱਖ ਤੇਰੀ ਜਦੋਂ ਸ਼ਰਨ ਵਿੱਚ ਆ ਗਏ, ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਇਹ ਸਾਰੇ ਜਿਹੜੇ ਨੇ ਦੁੱਖ ਚਲੇ ਗਏ ਜਦੋਂ ਤੇਰੀ ਸ਼ਰਨ 'ਚ ਪਏ। ਰਹਾਉ ਤਜ ਅਭਿਮਾਨ ਅਰ ਚਿੰਤ ਬਿਰਾਨੀ ਸਾਧੈ ਸਰਨ ਪਏ। ਤੇ ਤਜ ਅਭਿਮਾਨ, ਹੰਕਾਰ ਛੱਡ ਕੇ, ਅਭਿਮਾਨ ਛੱਡ ਕੇ, ਅਰ ਚਿੰਤ ਬਿਰਾਨੀ, ਹੋਰ ਇੱਛਾਵਾਂ, ਹੋਰ ਭਾਵਨਾ, ਹੋਰਾਂ ਦੇ ਆਸਰੇ, ਹੋਰਾਂ ਦੇ ਸਹਾਰੇ, ਸਾਧੈ ਸਰਨ ਪਏ, ਸਤਿਗੁਰਾਂ ਦੀ ਸ਼ਰਨ ਚ ਪੈ ਗਏ, ਸਾਧੂਆਂ ਦੀ ਸੰਗਤ ਕਰਕੇ। ਜਿਹੜਾ ਹੈ ਜਪ ਜਪ ਨਾਮ ਤੁਮਾਰੋ ਪ੍ਰੀਤਮ ਤਨ ਤੇ ਰੋਗ ਗਏ। ਫਿਰ ਕੀ ਹੋਇਆ? ਤਜ ਅਭਿਮਾਨ ਅਰ ਚਿੰਤ ਬਿਰਾਨੀ, ਇਹ ਸਾਰੇ ਛੱਡ ਕੇ ਸਾਧੇ ਸਰਨ ਪਏ। ਫਿਰ ਕੀ ਹੋਇਆ ਅੱਗੇ? ਜਪ ਜਪ ਨਾਮ ਤੁਮਾਰੋ ਪ੍ਰੀਤਮ, ਤੁਹਾਡਾ ਨਾਮ ਜਪ ਕੇ ਪ੍ਰੀਤਮ ਜੀ ਤਨ ਤੇ ਰੋਗ ਗਏ, ਤਨ ਦੇ ਵੀ ਸਾਰੇ ਰੋਗ ਚਲੇ ਗਏ। ਮਹਾ ਮੁਗਧ ਅਜਾਨ ਅਗਿਆਨੀ ਰਾਖੇ ਧਾਰ ਦਏ। ਮਹਾ ਮੁਗਧ ਕਹਿੰਦੇ ਮਹਾ ਮੁਗਧ ਅਸੀਂ ਵੱਡੇ ਮੂਰਖ ਹਾਂ। ਅਜਾਨ ਅੱਗੇ ਐੜਾ ਲੱਗਾ, ਜੇ ਜੱਜੇ ਕੰਨ ਜਾਨ ਹੁੰਦਾ ਫਿਰ ਜਾਣਨ ਵਾਲਾ, ਐੜਾ ਲੱਗਾ ਹੈ, ਇਸ ਵਾਸਤੇ ਅਜਾਨ, ਅਸੀਂ ਅਜਾਨ ਆ, ਸਾਨੂੰ ਕੋਈ ਸਮਝ ਨਹੀਂ। ਮਹਾ ਮੁਗਧ ਵੱਡੇ ਮੂਰਖ ਆ, ਅਗਿਆਨੀ ਆ, ਅਣਜਾਣ ਆ, ਰਾਖੇ ਧਾਰ ਦਏ। ਸਤਿਗੁਰੂ ਨੇ ਕਿਰਪਾ ਜਿਹੜੀ ਕਰਕੇ ਸਾਨੂੰ ਆਪਦੀ ਸ਼ਰਨ ਚਰਨ ਸ਼ਰਨ ਵਿੱਚ ਰੱਖ ਲਿਆ ਹੈ। ਕਹੋ ਨਾਨਕ ਗੁਰ ਪੂਰਾ ਭੇਟਿਓ ਆਵਨ ਜਾਣ ਰਹੇ। ਲਾਸਟ ਪੰਕਤੀ ਹੈ, ਕਹੋ ਨਾਨਕ ਗੁਰ ਪੂਰਾ ਭੇਟਿਓ। ਜੋ ਸਤਿਗੁਰੂ ਦੀ ਮਹਾਰਾਜ ਦੀ ਪ੍ਰਾਪਤੀ ਜਦ ਹੋਈ, ਉਹਨਾਂ ਦੇ ਨਾਲ ਜਿਹੜਾ ਮਿਲਾਪ ਹੋਇਆ, ਉਹਨਾਂ ਦੀ ਸੰਗ ਕੀਤਾ ਸਤਿਗੁਰਾਂ ਦਾ। ਕਹੋ ਨਾਨਕ ਗੁਰ ਪੂਰਾ, ਜਦ ਪੂਰਾ ਗੁਰੂ ਮਿਲਿਆ, ਭੇਟਿਓ ਆਵਨ ਜਾ ਰਹੇ। ਫਿਰ ਆਉਣਾ ਜਿਹੜਾ ਹੈ ਆਵਨ, ਜਿਹੜਾ ਮਾਤਾ ਦੇ ਗਰਭ ਵਿੱਚ ਆਵਣਾ, ਫਿਰ ਜਾਣ, ਫਿਰ ਜਾਣਾ, ਫਿਰ ਪਰਲੋਕ 'ਚ ਲੋਕ ਤੋਂ ਉੱਠ ਕੇ ਰਹੇ, ਇਹ ਸਾਰੇ ਰਹਿ ਗਏ। ਇਸ ਵਾਸਤੇ ਜਿਹੜਾ ਹੈ ਸੰਗਤ ਬਹੁਤ ਜ਼ਰੂਰੀ ਹੈ, ਇਸ ਵਾਸਤੇ ਨਾਮ ਜਪਣਾ ਬਹੁਤ ਜ਼ਰੂਰੀ ਹੈ। ਜਿਤਨਾ ਵੀ ਸਮਾਂ ਹੈ, ਟਾਈਮ ਹੈ, ਉਹ ਆਪਾਂ ਜਿਹੜਾ ਹੈ ਇਸ ਵਾਸਤੇ ਸੰਗਤ ਵਿੱਚ ਲੇਖੇ ਲਾਈਏ।
ਸੋ ਫੇਰ ਹੀ ਜਿਹੜਾ ਹੈ ਸਤਿਗੁਰੂ ਜੀ ਜਿਵੇਂ ਰਹਾਉ ਵਾਲੀ ਪੰਕਤੀ ਦੱਸਿਆ ਹੈ ਆਪਾਂ ਨੂੰ, ਆਪੇ ਮੇਲ ਲਏ, ਫਿਰ ਆਪੇ ਸਤਿਗੁਰੂ ਮੇਲ ਲੈਂਦੇ ਨੇ। ਜਬ ਤੇ ਸਰਨ ਤੁਮਾਰੀ ਆਏ ਤਬ ਤੇ ਦੋਖ ਗਏ। ਸਾਰੇ ਦੁੱਖ ਜਿਹੜੇ ਫਿਰ ਉਹ ਚਰਨ ਸ਼ਰਨ ਵਿੱਚ ਪੈਣ ਕਰਕੇ ਨਾਸ ਹੋ ਜਾਂਦੇ ਹਨ, ਖਤਮ ਹੋ ਜਾਂਦੇ ਹਨ, ਭੱਜ ਜਾਂਦੇ ਹਨ ਸਾਰੇ। ਇਸ ਵਾਸਤੇ ਚਰਨ ਸ਼ਰਨ ਵਿੱਚ ਪੈਣਾ ਕਰੀਏ। ਭੁੱਲਾਂ ਚੁੱਕਾਂ ਦੀ ਮਾਫੀ, ਸਮੇਂ ਦੀ ਸਮਾਪਤੀ ਹੈ। ਮਹਾ ਮੁਗਧ ਅਜਾਨ ਅਗਿਆਨੀ ਰਾਖੇ ਧਾਰ ਦਏ, ਕਹੋ ਨਾਨਕ ਗੁਰ ਪੂਰਾ ਭੇਟਿਓ ਆਵਨ ਜਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।